ਪਰ ਕਈ ਵਾਰ ਦਸ ਰੁਪਏ ਦੀ ਚੀਜ਼ ਪਿੱਛੇ ਅਸੀਂ ਆਪਣੇ ਬੱਚਿਆਂ ਦੇ ਦਿਲਾਂ 'ਚੋਂ ਆਪਣੀ ਇੱਜ਼ਤ ਨੂੰ ਗਵਾ ਦਿੰਦੇ ਹਾਂ। ਇਸ ਲਈ ਐਸੀ ਜ਼ਿੰਦਗੀ ਬਣਾਓ। ਔਰ ਅਸੀਂ ਸਿਰਫ ਤੁਹਾਨੂੰ ਇਹ ਸਿਖਾਉਂਦੇ ਨਹੀਂ ਆ, ਬੋਲੋ, ਸਮਝਦੇ ਹੋ ਕਿ ਨਹੀਂ? ਤੁਸੀਂ ਰੂਹਾਨੀ ਨੂੰ ਪੁੱਛ ਲਿਓ, ਅਸੀਂ ਉਹਨੂੰ ਵੀ ਇਹੀ ਕਹਿੰਦਾ, ਪੁੱਤ ਕੁਝ ਵੀ ਹੋ ਜਾਵੇ ਸੱਚ ਦੱਸਣਾ ਹੈ, ਤੈਨੂੰ ਕੁਝ ਨਹੀਂ ਕਵਾਂਗੇ। ਮੇਰਾ ਸਮਝ ਲੈਣਾ ਸਾਰਿਆਂ ਨੂੰ, ਕਿਉਂਕਿ ਹਮੇਸ਼ਾ ਅਸੀਂ ਦੱਸੀਦਾ, ਅਸੀਂ ਉਹੀ ਚੀਜ਼ ਤੁਹਾਨੂੰ ਸਮਝਾਵਾਂਗੇ ਜੋ ਅਸੀਂ ਆਪ ਕਰਦੇ ਹਾਂ, ਜਿਸ ਚੀਜ਼ ਤੇ ਆਪ ਚੱਲਦੇ ਹਾਂ ਉਹ ਤੁਹਾਨੂੰ ਕਵਾਂਗੇ ਕਰੋ, ਕਿਉਂਕਿ ਜਿਸ ਚੀਜ਼ ਦਾ ਅਸੀਂ ਫਾਇਦਾ ਦੇਖ ਰਹੇ ਹਾਂ ਨਾ, ਜਦੋਂ ਇਸ ਚੀਜ਼ ਤੇ ਤੁਸੀਂ ਚੱਲੋਗੇ ਤਾਂ ਬੱਚਿਆਂ ਦੇ ਦਿਲ 'ਚ ਤੁਹਾਡੀ ਇੱਜ਼ਤ ਸਦਾ ਬਣੀ ਰਹੇਗੀ, ਸਦਾ ਇੱਜ਼ਤ ਬਣੀ ਰਹੇਗੀ। ਕਿਉਂਕਿ ਕਈ ਵਾਰਾਂ ਕੀ ਹੁੰਦਾ, ਜਿੱਦਾਂ ਅਸੀਂ ਦੱਸੀ ਤਾਂ ਇੱਕ ਵਾਰ ਇੱਕ ਬੱਚਿਆਂ ਦੀ ਪਾਰਕ ਸੀਗੀ, ਸਫਾਰੀ ਪਾਰਕ, ਇਧਰ ਬਾਲੀ ਵੱਲ ਗਏ ਸੀ ਅਸੀਂ, ਤਾਂ ਉੱਥੇ ਲਿਖਿਆ ਹੋਇਆ ਸੀ ਪਾਰਕ ਦੇ ਅੰਦਰ ਕਿ ਪੰਜ ਸਾਲ ਤੋਂ ਬੱਚਾ ਜਿਹੜਾ ਛੋਟਾ ਹੈ ਉਹ ਫ੍ਰੀ, ਜਿਹੜਾ ਪੰਜ ਸਾਲ ਤੋਂ ਉੱਪਰ ਉਹਦੀ ਇੰਨੀ ਟਿਕਟ। ਜ਼ਰਾ ਹੁਣ ਗੌਰ ਕਰਨਾ, ਤਾਂ ਜਿਹੜਾ ਸਾਨੂੰ ਗਾਈਡ ਲੈ ਕੇ ਗਿਆ ਸੀ ਨਾ, ਉਹ ਕਹਿੰਦਾ ਤੁਹਾਡੀ ਬੇਬੀ ਨਾ, ਕਿਉਂਕਿ ਦੋ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਹੈ, ਹੁਣ ਰੂਹਾਨੀ ਅੱਠ ਸਾਲ ਦੀ, ਉਸ ਵੇਲੇ ਛੇ ਸਾਲ ਦੀ ਉਮਰ ਸੀ, ਲਾਕਡਾਊਨ ਲੱਗਣ ਤੋਂ ਪਹਿਲਾਂ। ਕਹਿੰਦਾ ਤੁਸੀਂ ਇਹ ਕਿੰਨੇ ਸਾਲ ਦੀ? ਛੇ ਸਾਲ ਦੀ, ਤੁਸੀਂ ਪੰਜ ਸਾਲ ਤੋਂ ਥੱਲੇ ਕਹਿ ਦਿਓ ਇਹਨੂੰ, ਤੁਹਾਡੇ ਪੈਸੇ ਬਚ ਜਾਣਗੇ। ਜਦੋਂ ਉਹਨਾਂ ਕਿਹਾ ਪੰਜ ਸਾਲ ਤੋਂ ਥੱਲੇ ਕਹਿੰਦਾ, ਰੂਹਾਨੀ ਸਾਡੇ ਵੱਲ ਦੇਖਿਆ, ਪਰ ਮੈਂ ਤਾਂ ਛੇ ਸਾਲ ਦੀ ਹਾਂ। ਜਰਾ ਗੌਰ ਕਰਨਾ, ਕਿਉਂਕਿ ਉਹਨਾਂ ਦੇਖਿਆ ਪਾਪਾ ਕੀ ਕਹਿੰਦੇ ਐ, ਇਹ ਜੈ ਜੀ ਕੀ ਕਹਿੰਦੇ ਐ। ਅਸੀਂ ਡਰਾਈਵਰ ਨੂੰ ਤਾਂ ਕਿਹਾ ਕੋਈ ਗੱਲ ਨਹੀਂ, ਠੀਕ ਹੈ, ਤੁਸੀਂ ਦੱਸ ਦਿੱਤਾ, thank you ਤੁਹਾਡਾ, ਸਾਨੂੰ ਜਾਣਕਾਰੀ ਦੇ ਦਿੱਤੀ। ਅਸੀਂ ਗਏ, ਜਿਸ ਵੇਲੇ ਉਹਨਾਂ ਟਿਕਟ ਕਾਊਂਟਰ ਤੇ ਗਏ, ਰੂਹਾਨੀ ਕੋਲ ਖੜੀ ਫੈਮਿਲੀ ਨਾਲ, ਅਸੀਂ ਕਿਹਾ ਟਿਕਟ ਦਿਓ, ਤੇ ਅਸੀਂ ਚਾਰ ਅਡਲਟ ਹਾਂ ਔਰ ਇੱਕ ਸਾਡਾ ਬੱਚਾ ਹੈ, ਇਹਦੀ ਉਮਰ ਛੇ ਸਾਲ ਦੀ ਹੈ। ਤਾਂ ਉਹ ਟਿਕਟ ਕਾਊਂਟਰ ਵਾਲਾ ਵੀ ਕਹਿੰਦਾ ਜੇ ਤੁਸੀਂ ਮੈਨੂੰ ਨਾ ਦੱਸਦੇ ਤਾਂ ਮੈਨੂੰ ਪਤਾ ਹੀ ਨਹੀਂ ਲੱਗਣਾ ਸੀ ਛੇ ਸਾਲ ਦੀ ਹੈ। ਤੇ ਅਸੀਂ ਉਹਨੂੰ ਇੱਕੋ ਹੀ ਗੱਲ ਕਹੀ, ਇਹ ਕਿਹਾ ਤੁਹਾਨੂੰ ਨਹੀਂ ਪਤਾ ਲੱਗਣਾ ਸੀ, ਪਰ ਇਹਨੂੰ ਵੀ ਪਤਾ ਲੱਗਣਾ ਸੀ ਔਰ ਉਹ ਰੱਬ ਨੂੰ ਵੀ ਪਤਾ ਲੱਗਣਾ ਸੀ। ਔਰ ਅਸੀਂ ਕੀ ਪੱਚੀ ਡਾਲਰ ਬਚਾਣੇ ਸੀ, ਪੱਚੀ ਡਾਲਰ ਪਿੱਛੇ ਅਸੀਂ ਆਪਣੇ ਬੱਚੇ ਦੇ ਦਿਲ 'ਚੋਂ ਵੀ ਆਪਣੀ ਇੱਜ਼ਤ ਗਵਾ ਦੇਣੀ ਸੀ ਕਿ ਮੇਰਾ ਪਾਪਾ ਝੂਠ ਬੋਲਦੇ ਐ, ਤਾਂ ਰੱਬ ਨੇ ਵੀ ਕਹਿਣਾ ਸੀ ਪੱਚੀ ਪਿਆਰੇ ਹੋ ਗਏ, ਮੇਰੀ ਰਹਿਮਤ ਪਿਆਰੀ ਨਾ ਹੋਈ, ਮੇਰਾ ਸਾਥ ਪਿਆਰਾ ਨਾ ਹੋਇਆ। ਪੱਚੀ ਡਾਲਰ ਤਾਂ ਆਉਂਦੇ ਰਹਿਣੇ ਐ, ਪਰ ਜੇ ਬੱਚੇ ਦਿਲ 'ਚੋਂ ਇੱਜ਼ਤ ਚਲੀ ਗਈ ਜਾਂ ਰੱਬ ਦੀਆਂ ਨਜ਼ਰਾਂ 'ਚੋਂ ਗਿਰ ਗਏ, ਉਹ ਇੱਜ਼ਤ ਮਿਲਣੀ ਮੁਸ਼ਕਲ ਹੋ ਜਾਣੀ ਹੈ। ਉੱਥੇ ਅਸੀਂ ਦੇਖਿਆ ਜਦੋਂ ਕਿਹਾ ਨਾ, ਤਾਂ ਰੂਹਾਨੀ ਦੇ ਚਿਹਰੇ ਤੇ ਸਮਾਈਲ ਸੀ। ਸਮਾਈਲ ਕਾਹਦੀ ਸੀ? ਕਿ ਜੋ ਮੈਂ ਹਾਂ ਉਹੀ ਦੱਸਿਆ। ਔਰ ਉਸ ਵੇਲੇ ਸਾਨੂੰ ਵੀ ਇਹ ਹੋਇਆ ਉਹਦੀ ਖੁਸ਼ੀ ਦੇਖ ਕੇ ਕਿ ਚਲੋ ਜੇ ਸਾਡੇ ਨਾਲ ਸਾਡੇ ਬੱਚੇ ਰਹਿੰਦੇ ਤਾਂ ਇਹਨਾਂ ਨੂੰ ਇੱਕ ਸਿੱਖਿਆ ਤਾਂ ਮਿਲ ਰਹੀ ਹੈ ਨਾ ਕਿ ਪੈਸੇ ਦੇ ਪਿੱਛੇ ਕਦੀ ਝੂਠ ਨਹੀਂ ਬੋਲਣਾ, ਕਿਉਂਕਿ ਪੈਸਾ ਬੜਾ ਨਹੀਂ ਹੈ, ਸੱਚਾਈ ਬੜੀ ਹੈ। ਅੱਜ ਬੰਦਾ ਕੀ ਸਿਖਾਉਂਦਾ ਹੈ? ਬੰਦਾ ਆਪਣੇ ਬੱਚਿਆਂ ਨੂੰ ਕੀ ਸਿਖਾਉਂਦਾ ਹੈ ਕਿ ਇੱਥੇ ਝੂਠ ਬੋਲਦੇ ਹੋ, ਚਾਰ ਪੈਸੇ ਬਚਦੇ ਆ, ਬਚਾ ਲਓ। ਉਹ ਕੀ ਬੱਚੇ ਨੂੰ ਸੰਦੇਸ਼ ਮਿਲਦਾ ਹੈ ਕਿ ਸੱਚਾਈ ਨਾਲੋਂ ਜ਼ਿਆਦਾ ਪੈਸਾ ਕੀਮਤੀ ਹੈ, ਪੈਸੇ ਨੂੰ ਬਚਾਓ, ਸੱਚ ਜਾਂਦਾ ਜਾਵੇ। ਐਸਾ ਬੱਚਾ ਬੜਾ ਹੋ ਕੇ ਵੀ ਪੈਸਾ ਹੀ ਬਚਾਏਗਾ, ਰਿਸ਼ਤੇ ਵੀ ਗਵਾ ਦੇਗਾ, ਸੱਚਾਈ ਵੀ ਗਵਾ ਦੇਗਾ, ਇੱਜ਼ਤ ਵੀ ਗਵਾ ਦੇਗਾ, ਆਪਣਾ ਈਮਾਨ ਸਭ ਕੁਝ ਗਵਾ ਦੇਗਾ, ਬਚਾਏਗਾ ਪੈਸਾ। ਤਾਂ ਪੈਸਾ ਬਚਾ ਕੇ ਜੇ ਬੰਦਾ ਸੋਚੇ ਮੈਨੂੰ ਖੁਸ਼ੀਆਂ ਮਿਲ ਜਾਣ, ਤਾਂ ਸਿਰਫ ਪੈਸੇ ਨਾਲ ਖੁਸ਼ੀਆਂ ਨਹੀਂ ਮਿਲਦੀਆਂ, ਖੁਸ਼ੀਆਂ ਉਹਦੀ ਰਹਿਮਤ ਨਾਲ ਮਿਲਦੀਆਂ ਹੈ, ਖੁਸ਼ੀਆਂ ਪਰਿਵਾਰ ਦੇ ਸਾਥ ਨਾਲ ਮਿਲਦੀਆਂ ਹੈ, ਖੁਸ਼ੀਆਂ ਆਪਣਿਆਂ ਨਾਲ ਮਿਲਦੀਆਂ ਹੈ। ਇਸ ਲਈ ਅਸੀਂ ਕਵਾਂਗੇ ਹਰ ਚੀਜ਼ ਨੂੰ ਬਚਾਈਏ, ਸਿਰਫ ਪੈਸੇ ਦੀ ਫਿਕਰ ਨਾ ਕਰੀਏ। ਅਸੀਂ ਇਹ ਦੇਖੀਏ ਮਾਲਕ ਦੀ ਰਹਿਮਤ ਕਿੱਦਾਂ ਬਚਾ ਸਕਦਾ ਹਾਂ, ਆਪਣੇ ਪਰਿਵਾਰ ਦੀਆਂ ਨਜ਼ਰਾਂ 'ਚ ਇੱਜ਼ਤ ਕਿੱਦਾਂ ਮੈਂ ਆਪਣੀ ਬਚਾ ਸਕਦਾ ਹਾਂ, ਕਿਉਂਕਿ ਇਹੀ ਚੀਜ਼ ਬੱਚਿਆਂ ਨੇ ਸਿੱਖਣੀ ਹੈ। ਇਸ ਲਈ ਅਸੀਂ ਚਾਹੁੰਦੇ ਆਉਣ ਵਾਲਾ ਸਮਾਂ ਸਾਡਾ ਪਰਿਵਾਰ ਅੱਛਾ ਹੋਵੇ, ਤੇ ਅਸੀਂ ਕਹਾਂਗੇ ਐਸੀ ਸਿੱਖਿਆ ਆਪ ਵੀ ਲਓ ਤਾਂ ਦੂਜਿਆਂ ਨੂੰ ਵੀ ਲਓ, ਫਿਰ ਪਤਾ ਲੱਗਦਾ ਕਿ do you believe in truth, ਕੀ ਤੈਨੂੰ ਸੱਚਾਈ ਤੇ ਵਿਸ਼ਵਾਸ ਹੈ? ਅਗਰ ਹੈ ਤਾਂ ਸੱਚ ਨੂੰ ਬਚਾ, ਸੱਚ ਦੇ ਰਸਤੇ ਚੱਲ, ਚੀਜ਼ਾਂ ਪਿੱਛੇ ਲੱਗ ਕੇ ਝੂਠ ਨਾ ਬੋਲ। ਬੋਲੋ, ਸਮਝਦੇ ਹੋ ਕਿ ਨਹੀਂ? ਪਰ ਇੱਕ ਵਾਰ ਫਿਰ ਕਹਿ ਦੇਵਾਂਗੇ ਕਿ ਬੰਦਾ ਸੱਚ ਔਰ ਝੂਠ ਵੀ ਨਾ ਕਈ ਵਾਰ ਹਾਲਾਤ ਦੇਖ ਕੇ ਉਹ ਹੁੰਦਾ ਹੈ। ਜਿੱਦਾਂ ਇੱਕ ਜੋਗੀ ਸੀ, ਰਿਸ਼ੀ ਸੀ, ਜਿਸ ਨੇ ਕਸਮ ਖਾਧੀ ਸੱਚ ਬੋਲਣਾ ਹੈ, ਮੈਂ ਕਦੀ ਝੂਠ ਨਹੀਂ ਬੋਲਣਾ। ਉਹ ਜੰਗਲ 'ਚ ਬੈਠਾ ਤਪ ਕਰ ਰਿਹਾ ਹੈ ਕਿ ਇੱਕ ਹਿਰਨੀ ਆਈ। ਉਹ ਹਿਰਨੀ ਆਈ, ਉਹਦੇ ਸਾਹਮਣੇ ਦੀ ਨਾ ਇੱਕ ਝਾੜੀ ਪਿੱਛੇ ਲੁਕ ਗਈ, ਝਾੜੀ ਪਿੱਛੇ ਲੁਕ ਗਈ, ਬਹਿ ਗਈ। ਤਾਂ ਪਿੱਛੋਂ ਸ਼ਿਕਾਰੀ ਆਇਆ, ਉਹ ਹਿਰਨੀ ਦਾ ਪਿੱਛਾ ਕਰਦੇ ਲੱਭ ਰਿਹਾ ਸੀ। ਉਹਨਾਂ ਆ ਕੇ ਜੋਗੀ ਨੂੰ ਪੁੱਛਿਆ ਕਿ ਐ ਜੋਗੀ ਰਾਜ, ਇੱਥੇ ਇੱਕ ਹਿਰਨੀ ਗਈ ਹੈ, ਮੈਂ ਉਹਦਾ ਪਿੱਛਾ ਕਰ ਰਿਹਾ ਸੀ, ਦੇਖੀ ਕਿਤੇ? ਹੁਣ ਜੋਗੀ ਕਹਿੰਦਾ ਮੈਂ ਸੱਚ ਬੋਲਣ ਦੀ ਕਸਮ ਖਾਧੀ ਹੈ, ਝੂਠ ਮੈਂ ਬੋਲਣਾ ਨਹੀਂ। ਹੁਣ ਉਹਨੇ ਕਹਿਤਾ ਹਾਂ ਬਈ ਆਹ ਲੁਕੀ ਹੈ ਇੱਥੇ ਝਾੜੀ ਦੇ ਪਿੱਛੇ। ਸ਼ਿਕਾਰੀ ਗਿਆ, ਤੀਰ ਮਾਰਿਆ, ਹਿਰਨੀ ਮਾਰੀ, ਚੱਕ ਕੇ ਲੈ ਗਿਆ। ਹੁਣ ਜੋਗੀ ਧਿਆਨ ਤੇ ਬੈਠਾ ਤਾਂ ਰੱਬ ਦੀ ਆਵਾਜ਼ ਆਈ ਹੈ, ਜੋਗੀ ਜਾ, ਤੇਰੀ ਸਾਰੀ ਕੀਤੀ ਤਪੱਸਿਆ ਫੇਲ ਹੋ ਗਈ, ਤੇਰਾ ਸਾਰੀ ਜ਼ਿੰਦਗੀ ਦਾ ਸੱਚ ਫੇਲ ਹੋ ਗਿਆ। ਅਗਰ ਅੱਜ ਤੂੰ ਇੱਕ ਝੂਠ ਬੋਲ ਦਿੰਦਾ ਨਾ, ਤਾਂ ਤੇਰੇ ਇੱਕ ਝੂਠ ਨਾਲ ਉਹ ਬੇਕਸੂਰ ਦੀ ਜਾਨ ਬਚ ਜਾਣੀ ਸੀ, ਤਾਂ ਤੇਰਾ ਇਹ ਝੂਠ ਮੈਨੂੰ ਲੱਖਾਂ ਸੱਚਾਂ ਤੋਂ ਪਿਆਰਾ ਹੋਣਾ ਸੀ, ਕਿਉਂਕਿ ਇੱਥੇ ਕਿਸੇ ਬੇਗੁਨਾਹ ਦੀ ਜਾਨ ਬਚਦੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਸੋ ਕਹਿੰਦੇ ਸੱਚ ਝੂਠ ਸਿਰਫ ਬੋਲਣ ਨਾਲ ਨਹੀਂ ਹੁੰਦਾ, ਸੱਚ ਝੂਠ ਸਾਡੀ ਕਰਨੀ ਵੀ ਦੇਖਣੀ ਪੈਂਦੀ ਹੈ। ਹੁਣ ਇੱਕ ਬੰਦਾ ਫਰਜ਼ ਕਰੋ ਉਹਨੇ ਗੁਰੂ ਘਰ 'ਚ ਜਾਣਾ ਮੱਥਾ ਟੇਕਣ, ਪਰ ਪਤਾ ਹੈ ਕਿ ਮੇਰਾ ਪਤੀ ਜਾਂ ਮੇਰੀ ਪਤਨੀ ਉੱਥੇ ਜਾਣਾ ਪਸੰਦ ਨਹੀਂ ਕਰਦੇ। ਜੋ ਕਹਿ ਦਿੰਦਾ ਹੈ ਮੈਂ ਫਲਾਨੀ ਜਗ੍ਹਾ ਜਾਣਾ, ਪਰ ਗੁਰੂ ਘਰ 'ਚ ਜਾ ਕੇ ਮੱਥਾ ਟੇਕਦਾ ਹੈ, ਤਾਂ ਫਿਰ ਉਹ ਝੂਠ ਨਹੀਂ ਹੁੰਦਾ, ਕਿਉਂਕਿ ਨੇਕੀ ਦਾ ਕੰਮ ਕਰ ਰਿਹਾ ਉਹ, ਉਹ ਕੋਈ ਅੱਛਾ ਕੰਮ ਕਰ ਰਿਹਾ, ਕਿਸੇ ਧੋਖਾ ਨਹੀਂ ਦੇ ਰਿਹਾ, ਉਹ ਕਿਤੇ ਗਲਤ ਨਹੀਂ ਕਰ ਰਿਹਾ, ਕਿਸੇ ਦਾ ਚੋਰੀ ਨਹੀਂ ਕਰ ਰਿਹਾ, ਕੋਈ ਠੱਗੀ ਨਹੀਂ ਕਰ ਰਿਹਾ, ਕੋਈ ਸਰੀਰਕ ਤੌਰ ਤੇ ਹੇਰਾਫੇਰੀ ਨਹੀਂ ਕਰ ਰਿਹਾ ਆਪਣੇ ਪਰਿਵਾਰ ਨਾਲ। ਉਹ ਇੱਕ ਨੇਕ ਕੰਮ ਕਰ ਰਿਹਾ ਹੈ, ਕਿਉਂਕਿ ਉਹਨੂੰ ਪਤਾ ਕਿ ਇਹ ਤਾਂ ਜਾਂਦਾ ਨਹੀਂ ਜਾਂ ਇਹ ਤਾਂ ਜਾਂਦੀ ਨਹੀਂ, ਪਰ ਮੈਨੂੰ ਜਾਣ ਨਹੀਂ ਦੇਣਾ, ਜੇ ਮੈਂ ਦੱਸਿਆ ਤਾਂ ਝਗੜਾ ਹੋਣਾ, ਇਸ ਲਈ ਜੇ ਮੈਂ ਕਹਿ ਕੇ ਸਤਸੰਗ 'ਚ ਚਲਾ ਗਿਆ ਜਾਂ ਮੈਂ ਕਹਿ ਕੇ ਗੁਰੂ ਘਰ 'ਚ ਮੱਥਾ ਟੇਕ ਆਇਆ, ਤਾਂ ਨੇਕੀ ਕਰਨੀ ਉਹ ਗੁਨਾਹ ਨਹੀਂ ਹੁੰਦੀ।
ਇਹ ਵੀ ਗੱਲ ਕਲੀਅਰ ਕਰ ਦਈਏ ਨਾਲ ਨਾਲ, ਸਮਝਦੇ ਹੋ ਕਿ ਨਹੀਂ? ਹੁਣ ਜ਼ਰਾ ਗੌਰ ਕਰਨਾ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਬਾਰੇ ਤੁਸੀਂ ਜਾਣਦੇ ਹੋ ਕਿ ਜਦੋਂ ਵੀਹ ਰੁਪਏ ਉਹਨਾਂ ਨੂੰ ਦਿੱਤੇ ਗਏ ਕਿ ਖਰਾ ਸੌਦਾ ਕਰਕੇ ਆਈਂ, ਤਾਂ ਉਹਨਾਂ ਨੇ ਜਿੰਨੇ ਵੀ ਉੱਥੇ ਸਾਧੂ ਸੰਤ ਮਹਾਤਮਾ ਸੀ, ਉਹਨਾਂ ਨੂੰ ਭੋਜਨ ਕਰਾ ਦਿੱਤਾ। ਕਰਾ ਦਿੱਤਾ ਕਿ ਨਹੀਂ? ਹੁਣ ਉਹਨਾਂ ਨੇ ਇਹ ਦੇਖਿਆ ਕਿ ਬਾਪ ਨੇ ਕੀ ਕਿਹਾ, ਉਹ ਜ਼ਰੂਰੀ ਨਹੀਂ ਵੀ ਕਿਹੜੀ ਚੀਜ਼ ਜ਼ਰੂਰੀ ਹੈ, ਖਰਾ ਸੌਦਾ ਕੀ ਹੈ। ਉਹਨਾਂ ਨੇ ਉਹ ਨੇਕੀ ਦਾ ਕਰਮ ਕੀਤਾ, ਕਿਉਂਕਿ ਉਹਨਾਂ ਦੀ ਨਜ਼ਰਾਂ 'ਚ ਖਰਾ ਉਹ ਸੌਦਾ ਸੀ, ਪਰ ਬਾਪ ਦੀਆਂ ਨਜ਼ਰਾਂ 'ਚ ਖਰਾ ਸੀ ਦੁਨੀਆ ਦਾ ਸੌਦਾ, ਉਹਨਾਂ ਦੀਆਂ ਨਜ਼ਰਾਂ 'ਚ ਖਰਾ ਸੀ ਨੇਕੀ ਦਾ ਸੌਦਾ। ਸਮਝਦੇ ਹੋ ਕਿ ਨਹੀਂ? ਇਹਦਾ ਮਤਲਬ ਦੱਸਣਾ ਕਿ ਕਈ ਵਾਰ ਇੱਕ ਦੀ ਨਜ਼ਰ 'ਚ ਆਹ ਸੱਚ ਹੋ ਸਕਦਾ ਹੈ ਕਿ ਆਹ ਸਹੀ ਹੈ, ਪਰ ਦੂਜੇ ਨਜ਼ਰਾਂ 'ਚ ਇਹ ਹੋ ਸਕਦਾ ਇਹ ਸਹੀ ਹੈ। ਪਰ ਇਹ ਦੇਖਣਾ ਅਸੀਂ ਕਿ ਭਲਾ ਕਿਹਦੇ 'ਚ ਹੈ, ਅੱਛਾਈ ਕਿਹਦੇ 'ਚ ਹੈ, ਦੂਜਿਆਂ ਦਾ ਲਾਭ ਕਿਹਦੇ 'ਚ ਹੈ, ਉਹ ਨੇਕੀ ਕਰੀਏ। ਬੋਲੋ, ਸਮਝਦੇ ਹੋ ਕਿ ਨਹੀਂ? ਜਦੋਂ ਦੂਜੇ ਦਾ ਹੱਕ ਖੋਹ ਕੇ ਖਾਣਾ, ਦੂਜੇ ਨੂੰ ਐਵੇਂ ਜਿੱਦਾਂ ਕਹਿੰਦੇ ਨਾ, ਕਿਸੇ ਜ਼ਮੀਨ ਨੂੰ ਨੱਪ ਲੈਣਾ, ਕਿਸੇ ਹੱਕ ਨੂੰ ਖੋਹ ਲੈਣਾ, ਕਿਸੇ ਨੇ ਗਲਤ ਕਰਨਾ, ਉਹ ਉਹ ਝੂਠ ਤੋਂ ਬਚੀਏ ਅਸੀਂ ਔਰ ਸੱਚਾਈ ਤੇ ਵਿਸ਼ਵਾਸ ਕਰੀਏ। ਔਰ ਇਹ ਵੀ ਸੱਚ ਹੈ ਕਿ ਸਭ ਦੇ ਅੰਦਰ ਮੇਰਾ ਉਹ ਮਾਲਕ ਹੈ, ਮੇਰੇ ਅੰਦਰ ਵੀ ਉਹੀ ਹੈ, ਮੈਂ ਉਸ ਤੇ ਵਿਸ਼ਵਾਸ ਕਰਨਾ ਹੈ। ਇਸ ਲਈ do you believe in truth? ਸੱਚਾਈ ਤੇ ਵਿਸ਼ਵਾਸ ਹੈ ਤਾਂ ਸੱਚ ਦੇ ਮਾਰਗ ਤੇ ਚੱਲੀਏ। ਯਕੀਨ ਰੱਖੀਏ ਆਪਣੇ ਮਾਲਕ ਤੇ, ਯਕੀਨ ਰੱਖੀਏ ਆਪਣੇ ਪ੍ਰਮਾਤਮਾ ਤੇ ਕਿ ਇੱਕੋ ਹੀ ਸੱਚ ਹੈ ਔਰ ਮੈਨੂੰ ਉਹ ਸੱਚ ਤੇ ਪੂਰਾ ਵਿਸ਼ਵਾਸ ਹੈ, ਮੈਨੂੰ ਆਪਣੇ ਰੱਬ ਤੇ ਪੂਰਾ ਵਿਸ਼ਵਾਸ ਹੈ। ਹਰ ਚੀਜ਼ ਮਿਟ ਸਕਦੀ ਹੈ, ਹਰ ਚੀਜ਼ ਖਤਮ ਹੋ ਸਕਦੀ, ਪਰ ਉਹ ਸੱਚ ਨਾ ਕਦੀ ਮਿਟਿਆ ਤਾਂ ਨਾ ਹੀ ਕਦੀ ਖਤਮ ਹੋਣਾ ਹੈ। ਬਸ ਉਹ ਸੱਚ ਤੇ ਯਕੀਨ ਰੱਖੀਏ ਕਿ ਉਹ ਸਦਾ ਸਦਾ ਹੈ। ਔਰ ਜਿਹੜਾ ਸਦਾ ਹੀ ਹੈ ਨਾ, ਮੈਂ ਉਹ ਤੇ ਯਕੀਨ ਰੱਖਣਾ, ਤਾਂ ਜਿਹੜਾ ਝੂਠ ਹੈ, ਇਹਦਾ ਮਤਲਬ ਅੱਜ ਹੈ, ਕੱਲ੍ਹ ਨੂੰ ਪਤਾ ਨਹੀਂ ਹੋਣਾ ਜਾਂ ਨਹੀਂ ਹੋਣਾ। ਅਸੀਂ ਉਹਨਾਂ ਚੀਜ਼ਾਂ ਤੇ ਵਿਸ਼ਵਾਸ ਕਰ ਲੈਂਦੇ ਆ, ਕਰ ਲੈਂਦੇ ਕਿ ਨਹੀਂ? ਹੁਣ ਇੱਕ ਬੰਦਾ ਕੋਈ ਨਗ ਵਾਲੀ ਅੰਗੂਠੀ ਪਾ ਲੈਂਦਾ, ਉਹ ਤੇ ਵਿਸ਼ਵਾਸ ਕਰਦਾ, ਇਹਨੇ ਮੇਰੀ ਕਿਸਮਤ ਬਦਲਣੀ ਹੈ। ਹੁਣ ਉਹ ਨਗ ਅੱਜ ਹੈ, ਕੱਲ੍ਹ ਨੂੰ ਗਿਰ ਗਿਆ, ਕੱਲ੍ਹ ਨੂੰ ਟੁੱਟ ਗਿਆ, ਕੀ ਹੋਣਾ ਹੈ? ਇਸ ਲਈ ਨਗ ਤੇ ਵਿਸ਼ਵਾਸ ਕਰਨ ਦੀ ਬਜਾਏ ਵਿਸ਼ਵਾਸ ਕਿਹਤੇ ਕਰੀਏ? ਉਹ ਸੱਚ ਤੇ, ਕਿ ਉਹ ਨਾ ਕਦੀ ਟੁੱਟਿਆ, ਨਾ ਕਦੀ ਮਰਿਆ ਤਾਂ ਨਾ ਹੀ ਮਰਨਾ ਹੈ। ਉਹ ਤੇ ਵਿਸ਼ਵਾਸ ਕਰਾਂ ਕਿ ਮੇਰੀ ਕਿਸਮਤ ਬਦਲਣ ਵਾਲਾ, ਮੈਨੂੰ ਕਾਮਯਾਬੀ ਦੇਣ ਵਾਲਾ, ਮੈਨੂੰ ਖੁਸ਼ੀਆਂ ਦੇਣ ਵਾਲਾ ਇੱਕ ਮੇਰਾ ਮਾਲਕ ਹੈ। ਇਹ ਅੰਗੂਠੀਆਂ ਤਾਂ ਕੋਈ ਚੁਰਾ ਸਕਦਾ ਹੈ, ਇਹ ਹੋਰ ਚੀਜ਼ਾਂ ਤਾਂ ਕੋਈ ਲਾਹ ਸਕਦਾ ਹੈ, ਪਰ ਕਿਹੜੀ ਤਾਕਤ ਹੈ ਮੇਰੇ ਰੱਬ ਨੂੰ ਮੇਰੇ ਤੋਂ ਜੁਦਾ ਕਰ ਦੇਵੇ, ਜੋ ਮੇਰੇ ਮਾਲਿਕ ਨੂੰ ਮੇਰੇ ਤੋਂ ਦੂਰ ਕਰ ਦੇਵੇ? ਇਸ ਲਈ ਮੇਰਾ ਵਿਸ਼ਵਾਸ ਇੱਕੋ ਹੀ ਹੈ ਕਿ ਮੇਰੀ ਕਿਸਮਤ ਬਦਲਣ ਵਾਲਾ, ਮੈਨੂੰ ਖੁਸ਼ੀਆਂ ਦੇਣ ਵਾਲਾ, ਮੈਨੂੰ ਕਾਮਯਾਬੀ ਦੇਣ ਵਾਲਾ ਇੱਕੋ ਹੀ ਹੈ ਔਰ ਉਹ ਹੈ ਮੇਰਾ ਮਾਲਿਕ। ਇਹਨੂੰ ਕਹਿੰਦੇ ਟਰੂਥ ਤੇ ਵਿਸ਼ਵਾਸ ਕਰਨਾ, ਸੱਚਾਈ ਤੇ ਵਿਸ਼ਵਾਸ ਕਰਨਾ। ਇਸ ਲਈ ਅੱਜ ਤੋਂ ਵਹਿਮਾਂ ਤੇ ਵਿਸ਼ਵਾਸ ਨਾ ਕਰੋ, ਭਰਮਾਂ ਤੇ ਵਿਸ਼ਵਾਸ ਨਾ ਕਰੋ, ਝੂਠ ਹੈ। ਕਿਉਂਕਿ ਭਰਮ ਦਾ ਮਤਲਬ ਝੂਠ, ਵਹਿਮ ਦਾ ਮਤਲਬ ਝੂਠ। ਜਿੱਦਾਂ ਕਹਿੰਦੇ ਵਹਿਮ ਹੋ ਗਿਆ ਕਿ ਰੱਸੀ ਸੱਪ ਸੀ, ਇਹਦਾ ਮਤਲਬ ਝੂਠ ਸੀ ਉਹ ਕਿ ਰੱਸੀ ਰੱਸੀ ਹੈ, ਸੱਪ। ਇੱਦਾਂ ਹੀ ਬੰਦਾ ਵਹਿਮ ਕਰ ਲੈਂਦਾ ਟੂਣਿਆਂ ਤੇ, ਵਹਿਮ ਕਰ ਲੈਂਦਾ ਚੀਜ਼ਾਂ ਤੇ, ਵਹਿਮ ਕਰ ਲੈਂਦਾ ਗ੍ਰਹਿਾਂ ਤੇ ਕਿ ਉਹ ਮੇਰੀ ਕਿਸਮਤ ਬਣਾ ਰਹੇ ਹੈ, ਉਹ ਮੈਨੂੰ ਕੁਝ ਦੇ ਰਹੇ ਹੈ, ਮੇਰਾ ਕੁਝ ਲੈ ਰਹੇ ਹੈ। ਨਹੀਂ, ਮੈਨੂੰ ਦੇਣ ਵਾਲਾ ਵੀ ਮੇਰਾ ਮਾਲਿਕ ਹੈ, ਤਾਂ ਮੈਨੂੰ ਕਾਮਯਾਬੀ, ਸਫਲਤਾ, ਖੁਸ਼ੀਆਂ, ਤੰਦਰੁਸਤੀ, ਹਰ ਚੀਜ਼ ਦੇਣ ਵਾਲਾ ਇੱਕੋ ਹੀ ਇਸ ਲਈ ਮੈਨੂੰ ਉਹ ਸੱਚ ਤੇ ਯਕੀਨ ਹੈ, ਹੋਰ ਚੀਜ਼ ਤੇ ਮੈਂ ਯਕੀਨ ਨਹੀਂ ਕਰਦਾ। ਇਹਨੂੰ ਕਹਿੰਦੇ do you believe in truth? ਹੁਣ ਅਗਲਾ ਆ ਜਾਈਏ। ਟਾਈਮ ਜ਼ਿਆਦਾ ਤਾਂ ਨਹੀਂ ਹੋ ਗਿਆ? ਕਿਉਂਕਿ ਅੱਠ ਸਵਾਲ ਪੁੱਛੇ ਸੀ। ਚਲੋ ਸ਼ਾਰਟ 'ਚ ਦੱਸ ਦਿੰਦੇ ਆ ਥੋੜਾ, ਵਿਸਤਾਰ ਨਾਲ ਨਹੀਂ ਜਾਂਦੇ। ਹੁਣ ਅਗਲਾ ਸਵਾਲ ਕੀਤਾ, ਇਹ ਕਿੰਨੇ ਹੋ ਗਏ? ਤਿੰਨ ਹੋ ਗਏ। ਕਿ ਤੁਹਾਨੂੰ ਪ੍ਰੇਮ ਤੇ ਵਿਸ਼ਵਾਸ ਹੈ? ਕੀ ਤੁਹਾਨੂੰ ਸ਼ਾਂਤੀ ਤੇ ਵਿਸ਼ਵਾਸ ਹੈ? ਕੀ ਤੁਹਾਨੂੰ ਸੱਚਾਈ ਤੇ ਵਿਸ਼ਵਾਸ ਹੈ? ਔਰ ਸੱਚਾਈ ਦਾ ਵਿਸ਼ਵਾਸ ਮਤਲਬ ਇਹ ਨਹੀਂ ਕਿ ਅਸੀਂ ਕੀ ਬੋਲਦੇ ਹਾਂ। ਸੱਚਾਈ ਦਾ ਮਤਲਬ ਹੈ, ਜਰਾ ਸਮਝਣਾ ਸਾਰਿਆਂ, ਕਿਉਂਕਿ ਅਸੀਂ ਕੀ ਬੋਲਦੇ ਹਾਂ, ਕਈ ਵਾਰ ਹੋ ਸਕਦਾ ਨਾ ਤਾਂ ਇੱਕ ਬਾਲ ਇੱਕ ਪਾਸੇ ਕਾਲੀ ਹੋਵੇ, ਇੱਕ ਪਾਸੇ ਚਿੱਟੀ ਹੋਵੇ। ਇੱਧਰ ਇੱਕ ਬੰਦਾ ਖੜਾ ਕਰ ਦਿਓ, ਇੱਧਰ ਕਰ ਦਿਓ, ਇੱਧਰ ਚਿੱਟੀ ਹੈ, ਇੱਧਰ ਕਾਲੀ ਹੈ। ਜਿਹਨੇ ਇੱਧਰੋਂ ਦੇਖਣਾ ਉਹਨਾਂ ਕਹਿਣਾ ਬਾਲ ਕਿਹੜੀ ਹੈ? ਬਲੈਕ, ਕਾਲੀ। ਜਿਹਨੇ ਇੱਧਰੋਂ ਦੇਖਣਾ ਉਹਨਾਂ ਕਹਿਣਾ ਬਾਲ ਵਾਈਟ ਹੈ। ਹੁਣ ਦੋਨੇ ਝਗੜੀ ਜਾਣ, ਸੱਚਾਈ ਕੀ ਹੈ? ਹੁਣ ਦੋਨਾਂ ਆਪਣੀ ਜਗ੍ਹਾ ਸੱਚ ਹੈ, ਫਿਰ ਵੀ ਲੜ ਰਹੇ ਹੈ, ਤੂੰ ਝੂਠਾ, ਤੂੰ ਝੂਠਾ। ਪਰ ਕੋਈ ਬਾਲ ਨੂੰ ਘੁਮਾ ਕੇ ਦੇਖੇਗਾ ਨਾ, ਦੋਨੇ ਹੀ ਸੱਚੇ। ਨਜ਼ਰੀਏ ਦੀ ਗੱਲ ਹੁੰਦੀ ਹੈ। ਇਸ ਲਈ ਆਪਾਂ ਇਹ ਨਹੀਂ ਦੇਖਣਾ ਮੈਨੂੰ ਸੱਚ ਕੀ ਲੱਗਦਾ ਹੈ, ਅਸੀਂ ਇਹ ਦੇਖਣਾ ਸੱਚ ਹੈ ਕੀ, ਉਹਨੂੰ ਪਕੜਨਾ ਹੈ ਅਸੀਂ। ਔਰ ਸੱਚ ਇੱਕੋ ਹੀ ਹੈ, ਉਹ ਮਾਲਿਕ ਉਹੀ ਸਭ ਦੇ ਅੰਦਰ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਜਿੱਦਾਂ ਫਰਜ਼ ਕਰੋ, ਉਦਾਹਰਨ ਲੈ ਲਈਏ ਕਿ ਇੱਕ ਬੰਦਾ ਹਿੰਦੂ ਹੈ, ਇੱਕ ਬੰਦਾ ਮੁਸਲਮਾਨ ਹੈ। ਉਹਨਾਂ ਕਹਿਣਾ ਹਾਂ, ਇਹ ਮੁਸਲਮਾਨ ਹੈ, ਇਹ ਹਿੰਦੂ ਹੈ, ਮੈਂ ਵੀ ਸੱਚਾ, ਇਹ ਵੀ ਸੱਚਾ, ਕਿਉਂਕਿ ਕਹਿਣਾ ਠੀਕ ਹੈ, ਅਸੀਂ ਸਹੀ ਕਹਿ ਰਹੇ ਹਾਂ। ਹੁਣ ਇਹ ਬਾਲ ਨੂੰ ਦੋਨਾਂ ਪਾਸਿਓਂ ਦੇਖਣ ਦੀ ਗੱਲ ਹੈ, ਬਲੈਕ ਐਂਡ ਵਾਈਟ। ਪਰ ਜੇ ਦੇਖਾਂਗੇ ਬਾਲ ਇੱਕੋ ਹੀ ਹੈ, ਸੱਚਾਈ ਤਾਂ ਇੱਕੋ ਹੀ ਹੈ ਕਿ ਇਹਦੇ ਅੰਦਰ ਵੀ ਪਰਮਾਤਮਾ ਤੇ ਇਹਦੇ ਅੰਦਰ ਵੀ ਪਰਮਾਤਮਾ ਹੈ। ਇਸ ਲਈ ਬਾਹਰਲੇ ਰੰਗਾਂ ਨੂੰ ਫੜਨ ਦੀ ਬਜਾਏ ਮੈਂ ਅੰਦਰਲੀ ਸੱਚਾਈ ਤੇ ਵਿਸ਼ਵਾਸ ਕਰਨਾ ਕਿ ਸਭ ਦੇ ਅੰਦਰ ਉਹ ਮੇਰਾ ਮਾਲਿਕ ਹੈ, ਸਭ ਕਾ ਮਾਲਿਕ। ਸਮਝ ਆ ਗਈ ਕਿ ਨਹੀਂ? ਇਹਨੂੰ ਕਹਿੰਦੇ ਸੱਚਾਈ ਤੇ ਯਕੀਨ ਕਰਨਾ। ਪਰ ਅੱਜ ਬੰਦਾ ਸੱਚਾਈ ਤੇ ਯਕੀਨ ਕਰਦਾ ਨਹੀਂ, ਬਸ ਆਪਣੇ ਵੇਦਾਂ ਸ਼ਾਸਤਰਾਂ ਨੂੰ ਲੈ ਕੇ, ਧਾਰਮਿਕ ਗ੍ਰੰਥਾਂ ਨੂੰ ਲੈ ਕੇ ਝਗੜੇ ਕਰੀ ਜਾਂਦਾ, ਆਪਣੇ ਧਰਮਾਂ ਨੂੰ ਲੈ ਕੇ ਝਗੜੇ ਕਰੀ ਜਾਂਦਾ, ਸੱਚਾਈ ਤੇ ਵਿਸ਼ਵਾਸ ਕਰਦਾ ਨਹੀਂ ਕਿ ਸੱਚਾਈ ਕੀ ਹੈ। ਇਸ ਲਈ ਅਸੀਂ ਤੁਹਾਨੂੰ ਕਹਾਂਗੇ ਸੱਚ ਤੇ ਵਿਸ਼ਵਾਸ ਕਰੋ, ਔਰ ਸੱਚ ਇੱਕੋ ਹੀ ਹੈ ਕਿ ਏਕ ਪਿਤਾ, ਇੱਕੋ ਹੀ ਪਿਤਾ ਸਾਡਾ, ਇੱਕੋ ਹੀ ਦੇ ਸਾਰੇ ਬੱਚੇ ਹੈ ਅਸੀਂ। ਇਹੀ ਸੱਚਾਈ ਹੈ, ਬਸ ਉਹ ਤੇ ਵਿਸ਼ਵਾਸ ਕਰਨਾ ਹੈ। ਕੋਈ ਜਾਤ ਪਾਤ ਧਰਮ ਨੂੰ ਲੈ ਕੇ ਝਗੜਾ ਨਹੀਂ, ਭੇਦਭਾਵ ਨਹੀਂ ਕਰਨਾ, ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਸਭ ਨਾਲ ਪਿਆਰ ਕਰਨਾ ਹੈ, ਕਿਉਂਕਿ ਇੱਕੋ ਹੀ ਨੂਰ ਸਾਡੇ ਸਭ ਦੇ ਅੰਦਰ ਕੰਮ ਕਰਦਾ ਹੈ। ਜਦੋਂ ਇਹ ਗੱਲ ਸਾਡੇ ਅੰਦਰ ਆ ਗਈ ਤਾਂ ਫਿਰ ਇਹ ਹੈ ਕਿ ਸਾਨੂੰ ਸੱਚਾਈ ਤੇ ਵਿਸ਼ਵਾਸ ਹੈ। ਫਿਰ ਅਗਲਾ ਕੁਐਸਚਨ ਕੀਤਾ, do you believe in abundance? ਇਹਦਾ ਮਤਲਬ ਪਤਾ ਕੀ ਹੈ? ਅਬੰਡੈਂਸ ਦਾ ਮਤਲਬ ਹੁੰਦਾ ਹੈ ਭਰਪੂਰਤਾ, ਭਰਪੂਰ। ਕਹਿੰਦੇ ਕੀ ਤੈਨੂੰ ਭਰੋਸਾ ਹੈ ਭਰਪੂਰਤਾ ਤੇ? ਕਿਉਂਕਿ ਈਸ਼ਵਰ ਸਦਾ ਭਰਪੂਰ ਹੈ। ਅੱਛਾ, ਤੁਹਾਨੂੰ ਹੈ ਭਰਪੂਰਤਾ ਤੇ ਭਰੋਸਾ? Do you believe in abundance? ਕਿਹਨੂੰ ਕਿਹਨੂੰ ਭਰੋਸਾ ਹੈ? ਸੋਚ ਕੇ ਦੱਸਿਓ ਜ਼ਰਾ, ਤੁਹਾਨੂੰ ਹੈ?
ਜਰਾ ਗੌਰ ਕਰੋ, ਜੇ ਭਰਪੂਰਤਾ ਤੇ ਭਰੋਸਾ ਹੋਵੇ ਤਾਂ ਫਿਰ ਇਨਸਾਨ ਦੇ ਅੰਦਰੋਂ ਲੋਭ ਖਤਮ ਹੋ ਜਾਵੇ, ਲਾਲਚ ਖਤਮ ਹੋ ਜਾਵੇ, ਦੂਜੇ ਦਾ ਹੱਕ ਖੋਣ ਦੀ ਭਾਵਨਾ ਖਤਮ ਹੋ ਜਾਵੇ। ਅੱਜ ਬੰਦੇ ਦਾ ਹਾਲ ਪਤਾ ਕੀ ਹੈ? ਇਹ ਇਦਾਂ ਹੈ ਜਿੱਦਾਂ ਮੌਲਾਨਾ ਰੂਮੀ ਇੱਕ ਕਹਾਣੀ ਦੱਸਦੇ ਹੁੰਦੇ ਸੀ ਕਿ ਇੱਕ ਨਾ ਮੁਰਗੀਆਂ ਦਾ ਬਾੜਾ ਸੀ। ਕੀ ਸੀ? ਮੁਰਗੀਆਂ ਦਾ ਬਾੜਾ। ਉਹ ਨਾ ਮਾਲਕ ਨੇ ਇੱਕ ਬਰਤਨ 'ਚ ਦਾਣੇ ਪਾ ਕੇ ਰੱਖੇ, ਉਹ ਦਾਣੇ ਪਾ ਕੇ ਰੱਖੇ, ਤਾਂ ਇੱਕ ਮੁਰਗੀ ਸਭ ਤੋਂ ਪਹਿਲਾਂ ਬਾੜੇ 'ਚੋਂ ਨਿਕਲੀ, ਚੁੰਝ ਦਾਣੇ ਭਰੇ ਔਰ ਇੱਕ ਪਾਸੇ ਤੁਰ ਪਈ। ਤਾਂ ਦੂਜੀਆਂ ਮੁਰਗੀਆਂ ਜਿਹੜੀਆਂ ਪਿੱਛੇ ਆ ਰਹੀਆਂ ਸੀ ਨਾ, ਉਹਨਾਂ ਦੇਖਿਆ ਵੀ ਚੁੰਝ 'ਚ ਦਾਣਾ ਹੈ, ਉਹ ਸਾਰੀਆਂ ਉਹਦੇ ਪਿੱਛੇ ਲੋ- ਲੱਗ ਗਈਆਂ ਔਰ ਉਹਨੂੰ ਚੁੰਝਾਂ ਮਾਰ ਰਹੀਆਂ, "ਦਾਣਾ ਦੇ, ਦਾਣਾ ਦੇ।" ਉਹ ਮਾਲਿਕ ਆਵਾਜ਼ ਮਾਰੇ, "ਉਹ ਆ ਜਾਓ ਇੱਧਰ ਆ, ਆ ਆ ਉਹ ਭਰਪੂਰ ਹੈ ਇੱਧਰ, ਭੰਡਾਰ ਭਰਿਆ ਹੋਇਆ, ਤੁਸੀਂ ਉਹਦੇ ਪਿੱਛੇ ਕਿਉਂ ਤੁਰੇ?" ਪਰ ਮੁਰਗੀਆਂ ਨੂੰ ਸਮਝਾਵੇ ਕੌਣ? ਮੁਰਗੀਆਂ ਤਾਂ ਉਹਦੇ ਚੁੰਝਾਂ ਮਾਰ ਰਹੀਆਂ, ਉਹਨਾਂ ਨੂੰ ਲੱਗਦਾ ਇਹਦੇ ਮੂੰਹ 'ਚ ਜੋ ਹੈ ਸਭ ਕੁਝ ਇਹੀ ਹੈ, ਇਹਦੇ ਕੋਲੋਂ ਖੋਹ ਲਈਏ ਅਸੀਂ। ਅੱਜ ਬੰਦੇ ਦਾ ਹਾਲ ਵੀ ਇਹੀ ਹੈ। ਬੰਦਾ ਵੀ ਦੇਖਦਾ ਇਹਦੇ ਕੋਲ ਹੀ ਸਭ ਕੁਝ, ਖੋਹ ਲਈਏ, ਇਹਦੇ ਕੋਲੋਂ ਲੁੱਟ ਲਈਏ, ਇਹਦੀ ਜੇਬ ਚੋਂ ਕੱਢ ਲਈਏ। ਇਹ ਭੁੱਲ ਜਾਂਦਾ ਹੈ ਕਿ ਇਹਨੂੰ ਦੇਣ ਵਾਲੇ ਵੀ ਉਹ ਤਾਕਤ ਹੈ ਤਾਂ ਮੈਨੂੰ ਦੇਣ ਵਾਲੀ ਵੀ ਤਾਕਤ ਹੈ। ਮੈਂ ਉਸ ਤੇ ਵਿਸ਼ਵਾਸ ਕਰਾਂ, ਕਿਸੇ ਦਾ ਹੱਕ ਖੋਣ ਦੀ ਬਜਾਏ, ਕਿਸੇ ਨਾਲ ਹੇਰਾਫੇਰੀ ਕਰਨ ਦੀ ਬਜਾਏ, ਕਿਸੇ ਨਾਲ ਝੂਠ ਬੋਲ ਕੇ ਠੱਗਣ ਦੀ ਬਜਾਏ, ਮੈਂ ਇੱਕ ਤਾਕਤ ਤੇ ਵਿਸ਼ਵਾਸ ਕਰਾਂ ਕਿ ਉਹਦੇ ਖਜ਼ਾਨੇ ਭਰਪੂਰ ਹੈ, ਜਿਹੜਾ ਇਹਨੂੰ ਦੇ ਰਿਹਾ ਹੈ, ਮੈਂ ਵੀ ਉਹਦੇ ਤੱਕ ਪਹੁੰਚਾਂ, ਉਹ ਮੈਨੂੰ ਵੀ ਦੇਵੇਗਾ। ਹੁੰਦਾ ਕਿ ਨਹੀਂ? ਇਹਨੂੰ ਕਹਿੰਦੇ ਜਿਹਨੂੰ ਬਲੀਵ ਹੈ, ਵਿਸ਼ਵਾਸ ਹੈ ਕਿ ਸਭ ਨੂੰ ਦੇਣ ਵਾਲੀ ਕੋਈ ਤਾਕਤ ਹੈ ਔਰ ਉਹ ਭਰਪੂਰ ਹੈ, ਉਹਦੇ ਖਜ਼ਾਨੇ ਭਰਪੂਰ ਹੈ, ਕੋਈ ਕਮੀ ਨਹੀਂ ਹੈ ਔਰ ਮੈਂ ਉਹਦਾ ਅੰਸ਼ ਹਾਂ, ਮੈਨੂੰ ਉਹ ਤੇ ਯਕੀਨ ਹੈ, ਉਹ ਮੈਨੂੰ ਦੇਵੇਗਾ, ਚਾਹੇ ਜਿੱਥੋਂ ਮਰਜ਼ੀ ਦੇਵੇ, ਉਹ ਦੇਵੇਗਾ ਜ਼ਰੂਰ ਮੈਨੂੰ। ਬਸ ਮੈਂ ਮਿਹਨਤ ਕਰਨੀ ਹੈ, ਕੋਸ਼ਿਸ਼ ਕਰਨੀ ਹੈ, ਬਾਕੀ ਉਹਦੀ ਰਹਿਮਤ ਤਾਂ ਜ਼ਰੂਰ ਦੇਵੇਗਾ। ਇਸ ਲਈ ਪਰਮਾਤਮਾ ਨੇ ਵੀ ਭੰਡਾਰ ਖਜ਼ਾਨਾ ਭਰ ਕੇ ਰੱਖਿਆ ਹੈ, ਪਰ ਅਸੀਂ ਵੀ ਨਾ, ਉਹ ਚੁੰਝ 'ਚ ਮੁਰਗੀ ਦਾਣਾ ਲੈ ਕੇ ਗਈ, ਸਾਰੀਆਂ ਉਹਦੇ ਮਗਰ ਦੌੜ ਗਈਆਂ ਕਿ ਇਹਦੇ ਕੋਲ ਹੀ ਦਾਣਾ, ਖੋਹ ਲਈਏ। ਅੱਜ ਬੰਦਾ ਵੀ ਇਦਾਂ ਹੀ ਕਰਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਕਿਸੇ ਅਮੀਰ ਕੋਲ ਪੈਸਾ ਹੈ, ਇਹ ਤਾਂ ਦੋ ਨੰਬਰੀ ਹੈ, ਇਹਨਾਂ ਤਾਂ ਇਦਾਂ ਕਰ ਲਿਆ, ਇਹਨਾਂ ਤਾਂ ਉਦਾਂ ਕਰ ਲਿਆ, ਕਿਸ ਤਰ੍ਹਾਂ ਇਹਨੂੰ ਲੁੱਟ ਲਈਏ, ਤਾਂ ਆਹ ਬੰਦ ਕਰਾ ਦਈਏ। ਉਹ ਰੱਬ ਤੇ ਯਕੀਨ ਰੱਖੋ, ਜੇ ਕੋਈ ਹੈ ਤਾਂ ਇਹ ਸੋਚੋ ਕਿ ਰੱਬ ਇਹਨੂੰ ਵੀ ਦੇਵੇ, ਉਹ ਮੈਨੂੰ ਵੀ ਦੇਵੇਗਾ। ਕਿਉਂਕਿ ਕਿਸੇ ਨੂੰ ਨਿੰਦਿਆ ਕਰਕੇ, ਕਿਸੇ ਨੂੰ ਨਿੰਦ ਕੇ ਤੁਹਾਨੂੰ ਕੀ ਮਿਲਣਾ ਹੈ? ਸਮਝਦੇ ਹੋ ਕਿ ਨਹੀਂ? ਇਸ ਲਈ ਨਿੰਦਿਆ ਨਾ ਕਰੋ, ਬਲਕਿ ਆਪਣੇ ਮਾਲਿਕ ਤੇ ਵਿਸ਼ਵਾਸ ਕਰੋ ਕਿ ਅੱਜ ਇਹਨੂੰ ਮਿਲਿਆ ਹੈ, ਮੈਂ ਕੋਸ਼ਿਸ਼ ਕਰਨੀ, ਮੇਰਾ ਮਾਲਿਕ ਮੈਨੂੰ ਵੀ ਜ਼ਰੂਰ। ਇਸ ਲਈ ਜਲੋ ਨਾ, ਆਪਣੇ ਰੱਬ ਤੇ ਵਿਸ਼ਵਾਸ ਕਰੀਏ, ਆਪਣੇ ਮਾਲਿਕ ਤੇ ਭਰੋਸਾ ਕਰੀਏ। ਬੋਲੋ, ਸਮਝਦੇ ਹੋ ਕਿ ਨਹੀਂ? ਬਾਹਰਲੇ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਉਹ ਜਿੱਦਾਂ ਹੈ ਨਾ ਇੱਕ ਫਿਲਮ, ਉਹ 'ਚ ਕਹਿੰਦੇ ਆਪਣੇ ਦਿਲ ਤੇ ਹੱਥ ਰੱਖ ਕੇ ਕਹੋ, ਆਲ is all is. ਕਹਿੰਦੇ ਉਹਦੇ ਨਾਲ ਕੀ ਹੋ ਜਾਣਾ? ਕਿਸੇ ਨੇ ਕੁਐਸਚਨ ਕੀਤਾ ਕਿ ਆਲ is well ਕਹਿਣ ਨਾਲ ਕੀ ਹੋ ਜਾਣਾ ਹੈ? ਕਿ ਬਾਹਰਲੀਆਂ ਪਰੇਸ਼ਾਨੀਆਂ ਠੀਕ ਹੋ ਜਾਣੀਆਂ ਹੈ? ਕਿ ਬਾਹਰਲੀਆਂ ਪਰੇਸ਼ਾਨੀਆਂ ਠੀਕ ਹੋ ਜਾਣੀਆਂ, ਬਾਹਰਲੇ ਹਾਲਾਤ ਠੀਕ ਹੋ ਜਾਣੇ ਹੈ? ਕੀ ਫਾਇਦਾ ਹੋਣਾ ਹੈ ਉਹਦੇ ਨਾਲ? ਕੀ ਫਾਇਦਾ ਹੋਣਾ ਹੈ? ਤਾਂ ਫਿਰ ਉਹਦਾ ਜਵਾਬ ਇਹ ਹੈ ਕਿ ਬਾਹਰਲੀਆਂ ਪਰੇਸ਼ਾਨੀਆਂ ਤਾਂ ਚਾਹੇ ਉੱਦਾਂ ਹੀ ਰਹਿਣ, ਪਰ ਫਾਇਦਾ ਕੀ ਹੋਣਾ ਹੈ? ਬਾਹਰ ਕੁਝ ਫਾਇਦਾ ਨਾ ਹੋਵੇ, ਪਰ ਆਲ is well ਕਹਿਣ ਨਾਲ ਦਿਲ ਨੂੰ ਜ਼ਰੂਰ ਫਾਇਦਾ ਹੋਣਾ ਹੈ।
ਕਿਉਂਕਿ ਇਹਨੂੰ ਜਦੋਂ ਕਹਾਂਗੇ ਨਾ ਸਭ ਠੀਕ ਹੈ, ਤਾਂ ਇਹਦੀ ਜਿਹੜੀ ਧੜਕਣ ਹੈ ਉਹ ਤੇਜ਼ ਤੇਜ਼ ਹੋਣੀ ਹੈ ਨਾ, ਇਹ ਨਾ ਸ਼ਾਂਤ ਹੋ ਜਾਣਾ ਕਿ ਸਭ ਠੀਕ ਹੈ। ਔਰ ਜਦੋਂ ਇਹ ਸ਼ਾਂਤ ਹੋ ਗਿਆ ਤਾਂ ਇਹਨੂੰ ਫਾਇਦਾ ਹੋਏਗਾ, ਜਦੋਂ ਇਹ ਸ਼ਾਂਤ ਹੋ ਗਿਆ ਤਾਂ ਹਰ ਮੁਸ਼ਕਿਲ ਦਾ ਹੱਲ ਵੀ ਹੋਣਾ ਸ਼ੁਰੂ ਹੋ ਜਾਏਗਾ, ਕਿਉਂਕਿ ਘਬਰਾਹਟ ਵਿੱਚ ਹੀ ਬੰਦੇ ਦੇ ਕੰਮ ਜਿਹੜੇ ਹੈ ਉਹ ਵਿਗੜ ਜਾਂਦੇ ਹੈ। ਇਸ ਲਈ ਜਦੋਂ ਕੋਈ ਮੁਸ਼ਕਿਲ ਆਵੇ ਨਾ, ਦਿਲ ਤੇ ਹੱਥ ਰੱਖ ਕੇ ਜਦੋਂ ਇਸ਼ਾਰਾ, "All is well, all is well," ਕਿ ਸਭ ਠੀਕ ਹੈ। ਔਰ ਤੁਹਾਨੂੰ ਤਾਂ ਫਿਰ ਇੱਕ ਗੱਲ ਕਹਿਣੀ ਚਾਹੀਦੀ, "All is well," ਕਿਉਂਕਿ ਮੇਰਾ ਮਾਲਿਕ ਮੇਰੇ ਇਹਨੇ ਸਭ ਠੀਕ ਹੋਏਗਾ। ਜਦ ਮੇਰਾ ਮਾਲਿਕ ਨਾਲ ਹੈ ਤਾਂ ਬੁਰਾ ਕੁਛ ਹੋ ਹੀ ਨਹੀਂ ਸਕਦਾ, ਕਿਉਂਕਿ ਮੇਰਾ ਸਿਰਫ ਦਿਲ ਹੀ ਨਹੀਂ ਹੈ, ਮੇਰੇ ਦਿਲ ਦੇ ਅੰਦਰ ਮੇਰਾ ਮਾਲਿਕ ਵੀ ਹੈ, ਉਹਦਾ ਪਿਆਰ ਵੀ ਹੈ, ਉਹਦਾ ਵਿਸ਼ਵਾਸ ਵੀ ਹੈ। ਔਰ ਜਿੱਥੇ ਇਹ ਹੋਵੇ ਉੱਥੇ ਕੀ ਹੋ ਸਕਦਾ ਹੈ? ਸੋਚ ਕੇ ਦੇਖੋ। ਪਹਿਲੇ ਕਹਿ ਦਿਓ ਆਲ is, ਆਵਾਜ਼ ਨਹੀਂ ਆਈ, ਆਲ is, ਸਭ ਠੀਕ ਹੈ ਕਿ ਨਹੀਂ? ਅੱਜ ਤੋਂ ਕਹਿਣਾ ਹੀ ਨਹੀਂ ਹੈ, ਮੰਨਣਾ ਵੀ ਹੈ ਕਿ ਮੈਂ ਸਭ ਠੀਕ ਹੈ, ਬਾਹਰਲੇ ਹਾਲਾਤ ਠੀਕ ਹੈ, ਅੱਗੇ ਟ੍ਰੈਫਿਕ ਹੈ, ਅੱਗੇ ਪਰੇਸ਼ਾਨੀ ਹੈ, ਤੂਫਾਨ ਹੈ, ਹਨੇਰੀਆਂ ਹੈ, ਪਰ ਸਭ ਠੀਕ ਹੈ, ਕਿਉਂਕਿ ਠੀਕ ਕਰਨ ਵਾਲਾ ਮੇਰਾ ਮਾਲਿਕ ਮੇਰੇ ਦਿਲ 'ਚ ਹੀ ਬੈਠਾ ਹੈ, ਉਹਦਾ ਵਿਸ਼ਵਾਸ ਮੇਰੇ ਅੰਦਰ ਹੈ, ਉਹਦਾ ਪ੍ਰੇਮ ਮੇਰੇ ਅੰਦਰ ਹੈ ਔਰ ਐਡੀ ਵੱਡੀ ਸ਼ਕਤੀ ਮੇਰੇ ਅੰਦਰ ਹੈ, ਤਾਂ ਕੀ ਇਹ ਮਜ਼ਾਲ ਹੈ ਤੂਫਾਨਾਂ ਦੀ ਜਿਹੜੇ ਮੈਨੂੰ ਹਿਲਾ ਦੇਣ? ਇਹ ਮੈਨੂੰ ਹਿਲਾ ਨਹੀਂ ਸਕਦੇ, ਕਿਉਂਕਿ ਮੇਰਾ ਵਿਸ਼ਵਾਸ ਬੜਾ ਮਜ਼ਬੂਤ ਹੈ, ਮੇਰਾ ਪ੍ਰੇਮ ਬੜਾ ਮਜ਼ਬੂਤ ਹੈ ਔਰ ਮੇਰੇ ਅੰਦਰ ਸ਼ਕਤੀਸ਼ਾਲੀ ਪਰਮਾਤਮਾ ਬੈਠਾ ਹੈ। ਇਸ ਲਈ ਜਦ ਅੰਗਦ ਦਾ ਪੈਰ ਰਾਵਣ ਨਹੀਂ ਹਿਲਾ ਸਕਿਆ, ਤਾਂ ਮੇਰਾ ਵਿਸ਼ਵਾਸ ਵੀ ਨਾ ਅੰਗਦ ਦੇ ਪੈਰ ਦੀ ਤਰ੍ਹਾਂ ਹੈ, ਇਹਨੂੰ ਕੋਈ ਤੂਫਾਨ ਨਹੀਂ ਹਿਲਾ ਸਕਦਾ। ਸਮਝ ਆ ਗਈ ਕਿ ਨਹੀਂ? ਇਸ ਲਈ do you believe in abundance? ਕੀ ਭਰਪੂਰਤਾ ਤੇ ਭਰੋਸਾ ਹੈ? ਜੇ ਹੈ ਤਾਂ ਫੇਰ ਟੈਨਸ਼ਨ ਨਾ ਲਓ, ਉਹਦੇ ਕੋਲ ਕਿੰਨਾ ਹੈ, ਉਹਦੇ ਕੋਲ ਕਿੰਨਾ ਹੈ। ਨਹੀਂ, ਉਹਦੇ ਕੋਲ ਜਿੰਨਾ ਮਰਜ਼ੀ ਹੋਵੇ, ਉਹਦੇ ਕੋਲ ਸੌ ਗੁਣਾ ਵੀ ਜ਼ਿਆਦਾ ਹੋ ਜਾਵੇ, ਤਾਂ ਵੀ ਜਿਹੜੀ ਤਾਕਤ ਸਭ ਨੂੰ ਦੇ ਰਹੀ, ਉਹਦੇ ਖਜ਼ਾਨੇ 'ਚ ਕਮੀ ਨਹੀਂ ਆਣੀ, ਉਹ ਮੈਨੂੰ ਵੀ ਦੇਵੇਗਾ। ਇਹ ਯਕੀਨ ਰੱਖੋ, ਉਹ ਯੂਨੀਵਰਸ, ਉਹ ਪ੍ਰਮਾਤਮਾ, ਉਹ ਪ੍ਰਭੂ ਸਭ ਨੂੰ ਦੇਣ ਵਾਲਾ ਹੈ, ਉੱਥੇ ਸਭ ਕੁਝ ਭਰਪੂਰ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਉੱਥੇ ਇਹ ਨਹੀਂ ਕਿ ਕਿਸੇ ਕੋਲ ਅੱਜ ਜਿੰਨਾ ਹੈ, ਉਹ ਕੋਈ ਸੌ ਗੁਣਾ ਵੀ ਚਲਾ ਜਾਵੇ ਨਾ ਹੋਰ ਜ਼ਿਆਦਾ, ਤਾਂ ਵੀ ਜੇ ਯਕੀਨ ਰੱਖਾਂਗੇ ਤਾਂ ਤੁਹਾਡੇ ਵਾਸਤੇ ਘੱਟ ਨਹੀਂ ਹੋਣਾ। ਜਿੱਦਾਂ ਬੰਦਾ ਕਹੇ ਇੱਥੇ ਦਸ ਬੰਦੇ ਬਹਿ ਕੇ ਹਵਾ 'ਚ ਸਾਹ ਲੈਣ, ਸੌ ਬੰਦਾ ਲਵੇ, ਲੱਖ ਬੰਦਾ ਲਵੇ, ਕਰੋੜ ਬੰਦਾ ਲਵੇ, ਤਾਂ ਕੀ ਹਵਾ ਘਟ ਜਾਣੀ ਕਿ ਲੈ ਵੀ ਪਹਿਲਾਂ ਦਸ ਸੀਗੇ ਤਾਂ ਹਵਾ ਜ਼ਿਆਦਾ ਸੀ, ਹੁਣ ਕਰੋੜ ਬੰਦਾ ਸਾਹ ਲੈ ਰਿਹਾ, ਹਵਾ ਘਟ ਗਈ? ਨਹੀਂ, ਕਿੰਨੇ ਖਰਬ ਲੋਕ ਪੂਰੇ ਪ੍ਰਿਥਵੀ ਤੇ ਸਾਹ ਲੈ ਰਹੇ ਹੈ। ਜ਼ਰਾ ਗੌਰ ਕਰਨਾ, ਇਹ ਆਕਸੀਜਨ ਦੇਣ ਵਾਲਾ ਉਹ ਬ੍ਰਹਿਮੰਡ, ਉਹ ਪ੍ਰਮਾਤਮਾ, ਉਹ ਪ੍ਰਭੂ ਹੈ, ਕੁਝ ਘੱਟ ਨਹੀਂ ਹੈ। ਬਸ ਵਿਸ਼ਵਾਸ ਅਸੀਂ ਕਰਨਾ ਹੈ ਕਿ ਸਭ ਕੁਝ ਦੇਣ ਵਾਲਾ ਉਹ ਮਾਲਿਕ ਹੈ।